ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ 'ਚ। ਕਣਕਾਂ ਵੀ ਲੱਗ ਗਈਆਂ ਗੱਦਰ ਜੀਆਂ, ਹੁਣ ਵਟਾਉਣ ਲੱਗ ਗਿਆ ਰੰਗ, ਬਸ ਮਹੀਨਾ ਕੁ ਰਹਿ ਗਿਆ। ਬਾਕੀ ਆਹ ਖੇਤ ਅੱਜ ਵਾਹੁਣਾ, ਇਹਦੇ ਵਿੱਚ ਦੇਖਦੇ ਹਾਂ ਇੱਕ ਸਾਈਡ ਇੱਧਰ ਬੀਜ ਦਾਂਗੇ ਮੱਕੀ, ਉਹ ਪਰਲੀ ਸਾਈਡ ਬੀਜ ਦਾਂਗੇ ਚਰੀ, ਡੰਗਰਾਂ ਵਾਸਤੇ ਖਾਣ ਨੂੰ ਹੋ ਜੂ। ਬਾਕੀ ਉੱਧਰ ਬੀਜਾਂਗੇ ਲੇਟ ਨਹੀਂ, ਫਿਰ ਕੱਖ ਥੁੜ ਜੰਨੇ ਆ ਤਕਰੀਬਨ। ਇੱਧਰ ਹੁਣ ਅਗੇਤੇ ਬੀਜ ਦੇਣੇ। ਬਾਕੀ ਉਹ ਰਹਿ ਗਿਆ ਗੰਨਾ ਥੋੜਾ ਜਿਹਾ, ਦੋ ਰੇੜੀਆਂ ਇੱਧਰ ਪਈਆਂ, ਇੱਕ ਉਹ ਸਾਹਮਣੇ ਆ ਉੱਥੇ। ਬਾਕੀ ਰੋਟੀ ਰੂਟੀ ਖਾ ਕੇ ਦੇਖਦੇ ਆ, ਲੱਗਦੇ ਆ ਖੇਤ ਨੂੰ, ਵਾਹੁੰਦੇ ਆ ਤੇ ਪਾਣੀ ਲਾ ਦਾਂਗੇ ਬਾਅਦ ਚੋਂ। ਬਾਕੀ ਕੱਲ ਅਸੀਂ ਮਹਿੰਦਰਾ ਏਜੰਸੀ ਸਰਵਿਸ ਕਰਾ ਕੇ ਆਏ ਤੇ ਥਾਰ ਦੀ, ਉਹ ਤੇ ਆਉਂਦੇ ਰੋਟੀ ਰੂਟੀ ਖਾ ਕੇ ਮਿਲ ਚਲੇ ਗਿਆ। ਮਿਲ ਵੀ ਤੜਕੇ 1 ਵਜੇ ਆਏ ਆ, ਫਿਰ ਹੁਣੀ ਉੱਠਿਆ ਤਾਂ। ਭੀੜ ਬਹੁਤ ਆ ਮਿਲ 'ਚ ਹੁਣ, ਕਿਉਂਕਿ ਲਗਾਤਾਰ ਪਰਚੀਆਂ ਤੇ ਪਰਚੀਆਂ ਦੇ ਰਹੇ ਆ। ਦੋ ਪਰਚੀਆਂ ਤਾਂ ਐਡਵਾਂਸ 'ਚ ਆਈਆਂ ਹੋਈਆਂ ਹੁਣ। ਬੰਦਿਆਂ ਨੂੰ ਕਿਹਾ ਤਾਂ ਵੀ ਘੱਟ ਦੋ ਠੇਕੇਦਾਰ ਨੂੰ ਉਹਨਾਂ ਨੂੰ, ਉਹ ਕਹਿੰਦੇ ਹਲੇ 5 ਰੋਜ਼ ਖੜਨਾ ਪੜੇਗਾ। ਚਲੋ ਬਾਕੀ ਘੱਟ ਤਾਂ ਸਾਰੇ ਹੀ ਹੋ ਜਾਣਾ। ਟਰੈਕਟਰ ਕਰ ਲਿਆ ਆਪਾਂ ਨੇ ਰੈਡੀ ਖੇਤ ਪਾਉਣ ਲਈ, ਤਵੀਆਂ ਪਾ ਲੀਆਂ, ਬਸ ਰੋਟੀ ਖਾ ਲਈ ਹੁਣ, ਰੋਟੀ ਖਾ ਕੇ ਜਾਂਦੇ ਆ ਵਾਹੁਣ। ਕੀਕੋ, ਹਾਂ ਪੁੱਤ। ਕੀਕੋ ਨੇ ਖੇਲੀ ਤੀ ਉਦਣ ਹੋਲੀ, ਇਹਦਾ ਰੰਗ ਰਹਿ ਗਿਆ ਬਸ ਥੋੜਾ ਥੋੜਾ, ਬਾਕੀ ਤਾਂ ਉਤਰ ਗਿਆ, ਮੂੰਹ ਪਰ ਤੇ ਉਤਰ ਗਿਆ ਥੋੜਾ ਜਿਹਾ, ਅੱਖਾਂ ਉੱਖਾਂ ਦੇ ਨਾਲ ਰਹਿ ਗਿਆ। ਹਾਂ ਪੁੱਤ, ਉਹ ਤੂੰ ਦੰਦੀਆਂ ਨਾ ਵੱਢੇ ਕਰ ਪੁੱਤ, ਮੈਂ ਤਾਂ ਲਾਡ ਕਰਦਾ ਤੇਰੇ ਨਾਲ। ਲੈ, ਬਸ ਆ ਰਹਿ ਗਿਆ ਲਾਲ ਜਿਹਾ, ਸੋਹਣਾ ਬਹੁਤ ਲੱਗਦਾ, ਇਹਦੇ ਰੰਗ ਜਿਹਾ ਲੱਗਿਆ ਹੋਇਆ ਵੈਸੇ ਆ ਫੁੱਲ ਜਿਹਾ। ਹੈਲੋ ਕਰ ਦੇ ਪੁੱਤ। ਉਹ ਲੈ, ਤੂੰ ਤੈਨੂੰ ਮੈਂ ਦੰਦੀਆਂ ਥੋੜੀ ਕਹਿਣਾ ਹੁੰਦਾ ਵੱਢਣ ਨੂੰ। ਹੈਲੋ ਕਰ। ਇਲਤੀਆਂ ਤੂੰ ਹੁਣ। ਲੈ। ਹੈਲੋ ਕਰ, ਹੈਲੋ ਕਰਨੀ ਵੀ ਸਿੱਖ ਲੈ ਮਾੜੀ ਜੀ। ਕਰ ਹੈਲੋ।
ਖੇਤ ਬਾਤਾ ਤਾਂ ਪੂਰਾ ਹੁਣ ਚਲੋ ਹਵਾ ਹੁਵਾ ਲੱਗ ਲੂਗੀ ਨਾਲ ਖੇਤ ਨੂੰ। ਤਵੀਆਂ ਖੋਲਾਂਗੇ ਇੱਧਰ ਹੁਣ, ਚਾਹ ਚੂ ਪੀਏ। ਬਾਕੀ ਮੱਕੀ ਬੀਜਣੀ, ਉਹਦੇ ਵਿੱਚ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਮੱਕੀ ਬੀਜੀਏ, ਕਿਹੜੀ ਵਧੀਆ ਰਹੂਗੀ ਮੱਕੀ। ਕੀ ਸਬਜ਼ੀਆਂ ਵੀ ਆਪਣੀ ਤਕਰੀਬਨ ਸਾਰੀਆਂ ਕਾਮਯਾਬ ਆ ਹੁਣ। ਗੱਠੇ ਵੀ ਉੱਠ ਖੜੇ। ਆਹ ਸ਼ਿਮਲਾ ਮਿਰਚਾਂ, ਭਿੰਡੀਆਂ ਲਾਈਆਂ ਤੀਆਂ, ਜੰਮੇ ਸਾਰੀਆਂ। ਉਹ ਟਿੰਡੋ ਆ ਉੱਧਰ, ਖੀਰਿਆਂ ਦੀ ਵੇਲ ਹੈ, ਵਿੱਚ ਕਰੇਲੇ ਆ। ਆਹ ਟਮਾਟਰ ਲਾਏ ਆ ਨਵੇਂ, ਇਹਨਾਂ ਨੂੰ ਫਲ ਬਹੁਤ ਪਿਆ ਹੋਇਆ ਟਮਾਟਰਾਂ ਨੂੰ, ਭਰੇ ਹੋਏ ਆ ਸਾਰੇ। ਆ ਬੰਦੇ ਨੇ ਸਾਨੂੰ ਉਕਾਇਆ ਪਿਆ, ਹੁਣ ਛੁੱਟੀਆਂ ਹੋ ਗਈਆਂ ਇਹਨੂੰ। ਸਮਰ ਨੇ ਵੀ ਆ ਜਾਣਾ ਹੁਣ। ਹੋ ਤੂੰ ਕਿਆ ਚੇੜ ਜਾ ਲਾਈ ਜਾਨੀ ਇਹਨਾਂ ਦੇ? ਸਮਰ ਨੇ ਵੀ ਆ ਜਾਣਾ ਹੁਣ। ਕਿਆ ਪਤਾ ਤੈਨੂੰ?
A B C D E F G। A B C ਕਿੱਥੇ ਗਈ ਸੀ? ਚਾਰ ਕੁੱਤੇ ਟੱਪ ਕੇ ਕੜਾਹ ਖਾਣ ਗਏ ਸੀ।
ਸ਼ੇਰੂ ਦੇ ਮੂੰਹ ਤੇ ਲਾ ਦੇ।
ਕਿੱਥੇ ਲੱਗੂਗਾ?
ਲਾਈ ਦਾ। ਉਹਦੇ ਉਹਨੇ ਵੱਢਣਾ ਤੈਨੂੰ। ਨਾ ਪੰਗੇ ਲੈ ਉਹਦੇ ਨਾਲ।
ਖੂਨ ਤਾਂ ਨਿਕਲਦਾ?
ਹੈਂ?
ਖੂਨ ਤਾਂ ਨਿਕਲਦਾ?
ਨਿਕਲ ਗਿਆ। ਕਿੰਨਾ ਖੂਨ ਆਇਆ, ਹਾਏ ਹਾਏ ਹਾਏ। ਦਿਖਾਈ। ਨਿਕਲ ਗਿਆ। ਇਹ ਕਿਹਦੀ ਵੱਛੀ ਆ? ਵੱਛੀ ਤਾਂ ਮੇਰੀ ਆ ਇਹ।
ਮੇਰੀ ਵੱਛੀ ਆ।
ਮੇਰੀ ਆ, ਮੈਂ ਲੈ ਕੇ ਆਇਆ ਤਾਂ।
ਮੇਰੇ ਕੀ ਆਈ ਚੁੰਡਾ ਦਾ ਨਿਕਲ ਹੀ ਜਾਂਦੇ ਨੇ ਸਿੱਧੇ।
ਅੱਛਾ।
ਭੱਜਦੀ ਬਹੁਤ ਆ।
ਆ ਤੇਰੇ ਚੁੰਡਾ ਜਾ ਆਹ।
ਮੇਰੇ ਤਾਂ ਵਾਲ ਨੇ। ਉੜਦੇ ਕੇ ਬੱਚੇ ਨਿਕਲ ਹੁੰਦੇ ਤੇ।
ਸ਼ੇਰੂ, ਦੇਖ ਲਾ ਉਹਦਾ ਮੂੰਹ ਕਿੱਡਾ, ਉਹਨੇ ਤੈਨੂੰ ਖਾ ਜਾਣਾ।
ਉਂਗਲੀ ਖਾ ਲਾ।
ਮੈਨੂੰ ਨਹੀਂ ਕੁਛ ਵੀ ਕਹਿੰਦਾ ਉਹ। ਸ਼ੇਰੂ, ਲੈ ਫੜੀ ਇਹਦੀ ਉਂਗਲੀ। ਸ਼ੇਰੂ ਫੜੀ, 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 ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਆਏ, ਬਹੁਤ ਖੇਡਣਾ ਤਾਂ। B C ਕਿੱਥੇ ਗਈ ਸੀ? ਚਾਰ ਖੱਤੇ ਟੱਪ ਕੇ ਕੜਾਹ ਖਾਣ ਗਈ ਸੀ। ਕੜਾਹ ਖਾਧਾ ਰੱਜ ਕੇ।
ਬਸ ਕਰ।
ਸ਼ੇਰੂ ਦੇਖਦਾ ਹੈ, ਕਹਿੰਦਾ ਮੈਂ ਦੰਦੀ ਲੱਤ ਪਰ ਵੱਢਾਂ ਇਹਦੇ ਕਿ ਕੂਹਣੀ ਪਰ ਵੱਢਾਂ। ਸ਼ੇਰੂ, ਲੱਤ ਖਾਣੀ ਹੈ ਇਹਦੀ? ਖਾ ਲਾ, ਆ ਫੜ ਲਾ ਲੱਤ, ਖਾ ਲਾ, ਖਾ ਲਾ, ਲੱਤ ਖਾ ਲਾ।
ਜੋ ਕਿੱਥੇ ਚਲੇ ਗਿਆ ਉਹ ਜਿਹੜਾ ਦੂਆ ਪਤਾ ਤਾਂ?
ਕਿਹੜਾ?
ਉਹ।
ਇਹ ਟੁੱਟ ਗਿਆ ਪੁੱਤ, ਇਹਦਾ ਪਟਾ।
ਉਹ।
ਗਲ ਚੋਂ ਕੱਢ ਦੇ ਦੇ, ਹਾਂ।
ਫੇਰ ਕੀ ਕੰਮ ਮੈਨੂੰ ਇੱਕ ਆਂਦਾ ਕੱਢਣਾ ਪਤਾ, ਇੱਕ ਨੂੰ ਕੱਢ ਦਵਾਂ।
ਇਹ ਕਿਹੜੀਆਂ ਛਾਲਾਂ ਹੈ? ਹੈਂ? ਇਹ ਸਕੂਲ ਚ ਇੱਕ ਮਰਾਉਂਦੇ ਹੁੰਦੇ ਆ?
ਨਾ।
ਹਾਂ, ਇਹ ਅੱਛਾ, ਸਵਾਰ ਕੇ ਮਾਰ ਛਾਲ ਫਿਰ ਜੇ ਮਾਰਨੀ ਆ।
ਇੱਕ ਆ ਨਹੀਂ ਦਿਖਦਾ ਬੱਚਾ।
ਓਏ ਨਾ ਕੀਕੋ, ਲੈ ਤੂੰ ਕੀਕੋ ਨੂੰ ਨਾ ਦੇੜ ਦੀ।
ਆ ਗਿਆ।
ਕੀਕੋ ਨੂੰ ਨਾ ਦੇੜ ਦੀ। ਦੁਪਹਿਰਾ ਵੀ ਟਿਕਿਆ ਹੋਇਆ ਐਨ ਸੋਹਣਾ, ਹੁਣ ਲੱਗ ਗਏ ਪੈਣ ਦੁਪਹਿਰੇ ਪੂਰੇ। ਹੁਣ ਬਸ ਪਿੰਡਾਂ 'ਚ ਵੀ ਕੋਈ ਬਾਹਰ ਨਹੀਂ ਦਿਖਦਾ ਹੈਗਾ। ਮੰਮੀ ਨੇ ਚਲਾਈ ਤੀ ਪਹਿਲਾਂ ਮੋਟਰ, ਰਹਿ ਗਿਆ ਤਾਂ ਹੁਣ ਮੈਂ ਚਲਾਈ ਹੈ ਦੁਬਾਰਾ। ਨਾਲੇ ਲਸਣ ਭਰ ਜੂਗਾ, ਨਾਲੇ ਸਵਾਰ ਕੇ ਇਹਨਾਂ ਨੂੰ ਆੜੂ ਊੜੂਆਂ ਨੂੰ ਲੱਗ ਜੂਗਾ ਪਾਣੀ, ਅੰਬਾਂ ਨੂੰ। ਆਹ ਅਮਰੂਦ ਲਾਇਆ ਤਾਂ ਪਿਛਲੇ ਸਾਲ, ਇੰਨਾ ਕੁ ਇਹਨੂੰ ਫਲ ਪਿਆ ਤਾਂ ਬੂਟਾ ਤੋੜਤਾ ਤਾ ਫਲਾਂ ਨੇ। ਆਹ ਟਾਹਣੀ ਵੀ ਟੁੱਟ ਗਈ ਤੀ ਇਹਦੀ ਬੜੀ। ਫਿਰ ਅਸੀਂ ਕਿਆ ਕਰਿਆ, ਅਮਰੂਦ ਇਹ ਤੋੜ ਕੇ ਸੁੱਟਤੇ ਵੀ ਜੇ ਬੂਟਾ ਬਚੂਗਾ ਤਾਂ ਅਮਰੂਦ ਖਾਊਂਗੇ ਅਗਲੇ ਸਾਲ। ਹੁਣ ਦੁਬਾਰਾ ਹੋਇਆ ਇਹ ਬੂਟਾ, ਬਹੁਤ ਜ਼ਿਆਦਾ ਮਿੱਠਾ ਅਮਰੂਦ ਆ।
ਅਰੇ ਸੰਤ ਵਿਚੋਲੇ।
ਚਾਚੇ, ਘੱਟ ਭਜਾ ਗੱਡੀ ਯਾਰ।
ਹਾਂ, ਐਕਸੀਡੈਂਟ।
ਸਾਨੂੰ ਡਰ ਲੱਗਦਾ ਹੈ, ਹਨਾ ਵੀ?
ਹਾਂਜੀ।
ਚਾਚੇ, ਕਿਹੜੇ ਭੱਠੇ ਤੇ ਜਾਣਾ ਅੱਜ?
ਪੁੱਛਦੇ ਨੂੰ ਕਿਹੜਾ ਭੱਠਾ।
ਖੁਰਲੀ ਬਣਾਉਣੀ ਇੱਕ ਹੋਰ। ਲਓ ਜੀ, ਅਸੀਂ ਚੱਲੇ ਜੀ ਭੱਠੇ ਤੇ, ਖੁਰਲੀ ਬਣਾਉਣੀ ਚਾਚੇ ਨੇ, ਇੱਕ ਕੰਧ ਕਰਨੀ ਆ।
ਅਸੀਂ ਬਾਬਾ ਜੀ ਨੇ ਲਿੱਤੇ ਤੇ ਨਵੀਂ ਗੱਡੀ।
ਹਾਂ, ਅਸੀਂ ਬਾਬਾ ਜੀ ਨੇ ਤਾਂ ਕਦੇ ਹੀ ਨਵੀਂ ਗੱਡੀ ਲੱਤੀ ਆ, ਹੁਣ ਤਾਂ ਪੁਰਾਣੀ ਵੀ ਹੋ ਗਈ।
ਪੁਰਾਣੀ ਹੋ ਗਈ।
ਹੋਰ ਪੁਰਾਣੀ ਹੋ ਗਈ ਹੁਣ।
ਬਾਜੂ, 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 ਬਾਜੂ।
ਚਾਚੇ ਨੇ ਤਬਾਹੀ ਮਚਾਈ ਪਈ ਐ, ਇੰਨੀ ਗੱਡੀ ਤੇਜ਼ ਚਲਾਈ ਹੋਈ ਅੱਜ। ਚਾਚੇ, ਸਾਨੂੰ ਤਾਂ ਬਾਈ ਡਰ ਲੱਗਦਾ ਸੱਚੀਓ।
ਬਾਬਾ ਜੀ, ਮੈਂ ਤਾਂ ਅੱਧ ਨੂੰ
ਪਿੰਡਾਂ ਵਾਲੇ ਰੋਡ ਖਤਰਨਾਕ ਹੁੰਦੇ ਆ ਇਹ।
ਬਾਬਾ ਜੀ, ਮੈਂ ਤਾਂ ਅੱਧ ਨੂੰ ਹੋ ਜਾਊਂ, ਤੁਹਾਡੇ ਕੱਲੀ ਸੱਟ ਵੱਜਣੀ ਆ।
ਹਾਂ।
ਬਾਬਾ ਜੀ।
ਸਮਝਾਈਂ ਬਾਬਾ ਜੀ ਨੂੰ, ਇੱਧਰ ਨੂੰ, ਇੱਧਰ ਨੂੰ।
ਬਾਬਾ ਜੀ, ਹੈ ਨਾ ਸਾਡਾ ਐਕਟਿੰਗ ਕਰ ਦੋ, ਮੈਨੂੰ ਡਾਕਟਰ ਲੈ ਕੇ ਚਲੇ ਜਾ। ਅਸੀਂ ਨੇ ਫਿਰ ਲੈ ਕੇ ਜਾਣਾ ਡਾਕਟਰ ਦੇ।
ਹੋਰ ਕਿਆ?
ਗੱਡੀ ਵੀ ਫਿਰ ਤੁਸੀਂ, ਗੱਡੀ ਵੀ ਫਿਰ ਅਸੀਂ ਤੁਹਾਡੇ ਚਲਾਉਂਗੇ। ਹੌਲੀ ਵੀ ਚਲਾਉਂਦਾ, ਫੋਨ ਚਲਾਉਣ ਲੱਗਿਆ ਹੋਇਆ।
ਇਹਦਾ ਹੌਲੀ ਚਲਾਉਣਾ ਮੈਂ। ਆਹ ਤਾਂ ਇੰਨੀ ਹੌਲੀ ਹੈ।
ਲੈ ਹੁਣ ਹੋ ਗਿਆ ਚਾਚਾ ਹੌਲੀ ਕਹੇ ਦੇ। ਠੀਕ ਆ।
ਕਿਹੜਾ ਹੈ?
ਸਾਡਾ ਆਲਰਾਊਂਡਰ ਬ੍ਰਦਰ ਵੀ ਆ ਗਿਆ।
ਨੇੜੇ ਯਾਰ ਉਹ ਹੈ,
ਹੈ।
ਚਾਚੇ ਨੇ ਯਾਰ ਗੱਡੀ ਬਹੁਤ ਭਜਾਈ ਹੈ, ਸਾਨੂੰ ਡਰਾਇਆ ਬਹੁਤ ਰਾਜ, ਬਹੁਤ ਭਜਾਈ ਅੱਜ ਤਾਂ।
ਨੇੜੇ ਉਹ ਵੀ ਅੱਛੇ ਆਰਾਮ ਨਾਲ ਭਾਈ।
ਉਹ ਹੌਲੀ ਹੈ ਮੈਂ ਕਿਹਾ।
ਅੱਜ ਚਾਚਾ ਨਹੀਂ ਤਾਂ ਹੈਗਾ, ਅੱਜ ਕੋਈ ਹੋਰ ਹੀ ਤਾਂ ਇਹਦੇ ਵਿੱਚ।
ਜਿੱਥੇ ਆਪਾਂ ਨੇ ਉਹ ਨਹੀਂ ਲਿਆ ਵੀ ਕਿਆ ਕਹਿੰਦੇ ਆਪਣਾ ਰੇਤੇ ਵਾਲਾ ਟਿੱਪਰ, ਉੱਥੇ ਹੈਗਾ ਭੱਠਾ।
ਚੱਲ। ਹਾਂ ਹਾਂ।
ਆਹ ਭੱਠਾ ਕਾਹਤੇ ਬੰਦ ਕਰਤਾ ਇਹਨਾਂ ਨੇ?
ਉਹ ਉੱਥੇ KFC ਜਿਹਾ ਨਹੀਂ ਬਣਿਆ, ਉੱਥੇ ਆ ਗਈ ਹੋਣੀ ਜ਼ਮੀਨ ਜਮੂਨ, ਕੁਛ ਨਵਾਂ ਬਣ ਰਿਹਾ
ਅੱਛਾ, ਹੂੰ ਹੂੰ ਹੂੰ
ਉਹ ਸਿਸਟਮ ਹੈ।
ਨਾ।
ਦਰਸ਼ਨ ਕਰੋ ਜੀ ਸੋਲਖੀਆਂ ਜੀ, ਬਾਬਾ ਦੀਪ ਸਿੰਘ ਜੀ।
ਹੌਲੀ ਨਹੀਂ ਜਾ ਹੁੰਦਾ,
ਚੁੱਪ ਨਹੀਂ ਕਰ ਤੂੰ ਹੈ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ।
ਹੌਲੀ ਵੀ ਨਹੀਂ ਜਾ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜੀ, ਸੋਲਖੀਆਂ ਰੋਪੜ। ਭੱਠੇ ਤੇ ਆ ਗਏ ਜੀ ਅਸੀਂ।
ਤੇ ਮੈਂ ਇੱਥੇ ਦੇ ਮੁੰਡੇ ਨੂੰ ਵੀ ਦਵਾਈ ਤੀ ਵੈਸੇ ਬੋਤਲ।
ਰੇਟ ਰੂਟ ਕਿਆ ਚੱਲਦਾ ਇੱਟ ਦਾ?
ਇੱਥੇ ਨਹੀਂ ਯਾਰ ਬਾਈ ਪਤਾ ਹੁਣ ਤਾਂ ਉਹ ਪਤਾ ਲੱਗੇ ਜਾਣਾ ਉੱਥੇ ਉੱਤਰ ਕੇ ਹੀ ਲੱਗੂਗਾ ਫਿਰ ਪਤਾ।
ਨਾ ਉਦਾਂ ਤਾਂ ਪਤਾ ਹੈ। ਅੱਛਾ,
ਉਹ ਸਹੀ ਦਸੀ।
ਹੁਣ ਤਾਂ ਦੁਨੀਆ ਇੱਟਾਂ ਨਹੀਂ।
ਕਿੱਥੇ ਜਾਣੀ?
ਆਏ
ਆ ਬੁਰਜ ਵਾਲੇ ਜਾਣੇ
ਬੁਰਜ ਵਾਲੇ
ਫਿਰ ਜਾਣਾ
2 ਕਿਲੋਮੀਟਰ ਆ ਤਾਂ।
ਆ ਲੈਣੀ ਇੱਥੇ।
ਭਾਈ, ਮੈਨੂੰ ਪਤਾ।
ਕਿਆ ਰੇਟ ਨੂੰ ਇਹ?
200 ਰੁਪਏ।
6400?
ਇੱਕ ਇੱਟ।
ਨਾ ਨਾ, 1000 ਇੱਟ, ਇੱਕ ਇੱਟ ਥੋੜੀ
ਇੱਕ ਨਹੀਂ, 1000।
ਇੱਕ ਨੰਬਰ ਮਾਲ ਹੈ, ਕੁਆਲਿਟੀ ਹੈ ਇਹ।
ਚਾਚਾ,
ਚੰਗੀ ਹੈ।
ਅੰਨੀ ਮਹਿੰਗੀ ਨਹੀਂ ਲੈਣੀ ਆਪਾਂ ਤਾਂ ਕੰਧ ਨੂੰ ਲੈਣੀ ਹੈ ਕੋਈ ਯਾਰ,
ਨਹੀਂ ਨਹੀਂ, ਅਰੇ ਕੰਧ ਵਾਸਤੇ ਆਈ ਆ।
ਜਿਆਦੇ ਮਰਜ਼ੀ ਵਾਸਤੇ ਲੈ ਲਓ ਹੁਣ।
ਕੰਧ ਬਣਾਉਣੀ ਆਪਾਂ ਨੇ ਬਸ। ਕੰਧ ਲਈ ਦਿਖਾ ਦੇ ਕੋਈ ਬਸ ਤੇ
ਆਹ ਦੇਖ ਲਓ, ਆਹ ਦੇਖ ਲਓ।
ਥੱਲੇ ਆ ਜਾ ਕੁਛ ਹੈਗਾ।
ਬਸ ਇਹ ਸਸਤੀ ਹੈ, 200 ਰੁਪਏ ਸਸਤੀ। ਹੁਣ ਦੇਖ ਲਓ, ਤੇਰੇ ਸਾਹਮਣੇ ਅੱਬਲ ਵਰਗੀ ਹੈ ਇਹ ਵੀ।
ਨਹੀਂ ਯਾਰ ਇਹ ਪਰ ਆਹੋ ਇਹ ਵੀ ਠੀਕ ਆ ਕੰਧ ਵਾਸਤੇ ਤਾਂ ਠੀਕ ਆ,
ਨਹੀਂ ਨਹੀਂ, ਤੁਹਾਡੇ ਸਾਹਮਣੇ ਹੈਗਾ ਮਾਲ, ਦੇਖੋ।
ਠੀਕ ਆ।
ਸਾਰੀ ਠੇਕੀ ਲਾ ਨਾ।
ਹੈ
ਇੱਕ ਨੇ ਸਾਰੀ ਸਾਰੀ ਲਾ।
ਸਾਰੀ ਕੋਈ ਸੀ ਲਾ ਲਓ।
ਉਹ ਇਹ ਤਾਂ ਚਾਚੇ ਦਿਖਦੀ ਉਹ ਆ ਲਾਲ ਰੰਗ ਦੇਖ ਲਾ ਇੱਟ ਦਾ, ਕੱਚੀ ਇੱਟ ਦਾ ਪਤਾ ਲੱਗ ਜਾਂਦਾ। ਉਹ ਹਲਕੀ ਜਿਹੀ ਉਹ ਆ ਨਾ ਉਹ ਇੱਟ।
ਕਿਆ ਜੀ, ਉਹ ਹਲਕੀ ਹੈ ਥੋੜੀ।
ਹਾਂ
ਬਸ ਤਾਂ ਹੀ ਕਹਿੰਦਾ 200 ਰੁਪਏ ਪਿੱਛੇ ਤੁਸੀਂ 200 ਲਾਲਚ ਮਾਰਦਾ ਬੰਦਾ ਅੱਬਾ ਵਧੀਆ ਲਿਆਊਗਾ।
ਨਾ ਨਾ ਸਹੀ ਗੱਲ ਆ।
ਵਧੀਆ ਹੈ ਤੇ ਸਹੀ ਸਹੀ ਰੇਟ ਲਾ ਸਕਦੀ ਨਾ।
ਸਹੀ ਲਾਤਾ ਜੀ, ਹੋਰ ਦੱਸੋ।
ਹਾਂ, ਰੇਟ ਸਹੀ ਲਾ।
ਰੇਟ ਦਾ।
ਨਹੀਂ, ਰੇਟ ਜਮਾਂ ਹੀ ਸਹੀ ਹੈ, ਜਾਇਜ਼ ਹੀ ਦੱਸਿਆ।
ਨਹੀਂ ਜੇ ਹਾਂ ਤਾਂ ਦੱਸ।
ਸਹੀ
ਸਹੀ ਸਹੀ ਲਾ, ਵਧੀਆ ਲਾਉਣਾ ਅਸੀਂ ਵਕਤ ਹੈ।
ਸਹੀ ਸਹੀ ਹੈ ਜੀ। ਕਿੰਨੀ ਜਾਣੀ ਇੱਟ?
ਅੱਜ ਤੁਹਾਨੂੰ ਉੱਪਰ ਤੇ ਦਿਖਾਉਣਾ ਜੀ ਭੱਠੇ 'ਚ ਕਿਵੇਂ ਇੱਟ ਪੱਕਦੀ ਆ।
ਭਾਜੀ 3-3000 ਦੇ ਗੇੜੇ ਲੱਗਣੇ ਹੈਗੇ ਆ।
ਅੱਛਾ
ਰੇਟ 6600 ਰੁਪਏ ਹੀ ਹੈਗਾ, ਮੈਂ ਪੁੱਛਿਆ ਹੈਗਾ।
600, ਹਾਂ ਡਿਸਕਾਊਂਟ ਹੋਊਗਾ ਨਹੀਂ ਮਾੜਾ ਮੋਟਾ?
ਤੁਹਾਨੂੰ 1.5 ਨੰਬਰ ਤੇ ਹੋ ਜਾਊਗਾ ਜੀ।
ਆਹ ਜਿਹੜੀ ਵਿਛਾਈ ਹੋਈ ਆ ਥੱਲੇ ਇੱਟ ਪੱਕਦੀ ਆ,
ਇਹ ਥੱਲੇ ਇੱਟਾਂ ਰੱਖ ਹੈਗੀਆਂ ਲੈਣ ਲੱਗੇ।
ਇਹ ਕਿੰਨਾ ਟਾਈਮ ਬਾਅਦ ਕੱਢਣੀ ਪੈਂਦੀ ਆ ਫਿਰ?
ਇਹ ਹੁਣ ਜਿਵੇਂ ਪੱਕ ਗਿਆ ਮਾਲ, ਉਧਰੋਂ ਪੱਕੀ ਜਾਂਦਾ, ਪਿੱਛੇ ਕੱਢੀ ਜਾਂਦੇ ਆ।
ਅੱਛਾ ਆਹ ਕੱਢਿਆ ਹੋਇਆ ਹੈ ਮਾਲ ਸਾਰਾ ਹੀ ਹੈ।
ਇਹ ਪੱਕਿਆ ਹੋਇਆ ਕੱਢੀ ਜਾਂਦੇ ਬਾਹਰ।
ਅੱਛਾ
ਇੰਨਾ ਫੈਸਲਾ ਰੱਖਣਾ ਪੈਂਦਾ ਸਾਨੂੰ।
ਅੱਛਾ, ਇੱਕਣ ਚੱਠੇ ਲਾਏ ਹੋਏ ਵਿੱਚੇ ਹੈ।
ਆਹ ਦੇਖੋ, ਚੱਠੇ ਲੱਗੇ ਹੋਏ ਆ।
ਹਾਂ ਹਾਂ ਹਾਂ
ਉਹ ਸਾਹਮਣੇ ਕੱਚੀ ਇੱਟ ਲੱਗੀ ਹੋਈ ਹੈਗੀ ਆ।
ਠੀਕ ਆ ਠੀਕ ਆ, ਉਹ ਕੱਢਿਆ ਹੋਇਆ ਮਾਲ ਸਾਰਾ ਨਾ।
ਉਹ ਕੱਚੀ ਇੱਟ ਹੁਣ ਲਾਈ ਜਾਂਦੇ, ਵਿੱਚ ਚਿਣੀ ਜਾਂਦੇ ਹੈਗੇ ਆ।
ਅੱਛਾ ਅੱਛਾ ਠੀਕ ਆ, ਸਮਝ ਗਿਆ ਮੈਂ।
ਆਹ ਪੱਕਿਆ ਹੋਇਆ।
ਹਾਂ
ਹਾਂ, ਉਧਰੋਂ ਬੰਦੇ ਪਕਾ ਰਹੇ ਹੈਗੇ ਆ।
ਅੱਛਾ, ਆਹ ਮਸ਼ੀਨ ਕਾਹਦੀ ਆ?
ਹੈਗਾ ਫਿਲਟਰ ਆ ਰਿਹਾ ਜੀ, ਧੂੰਆਂ ਕੱਢਣ ਵਾਸਤੇ ਫਿਲਟਰ ਹੋ ਰਿਹਾ ਹੈਗਾ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਵਧੀਆ ਵੀ ਚਾਲ ਬਣ ਚਾਹੀਦਾ ਉਹਦੇ ਵਿੱਚ ਨਹੀਂ।
ਹਾਂ ਹਾਂ ਹਾਂ। ਆਹ ਕਿਆ ਲਾਈ ਹੋਈ ਹੈ?
ਇਹ ਕੋਲਾ ਰੱਖਣ ਵਾਸਤੇ ਟੱਪਾਂ ਹੈਗੀਆਂ।
ਅੱਛਾ,
ਇਹਦੇ ਵਿੱਚ ਕੋਲਾ ਰੱਖ ਲੈਂਦੇ ਆ ਤੇ ਬਾਅਦ ਚ ਬੇਲਚੇ ਨਾਲ ਪਾਈ ਜਾਂਦੇ ਹੈਗੇ ਆ।
ਠੀਕ ਆ।
ਹਾਂਜੀ।
ਪਹਿਲੀ ਵਾਰ ਦੇਖਿਆ ਸੀ ਇਹ ਸਿਸਟਮ, ਕਦੇ ਵੀ ਨਹੀਂ ਦੇਖਿਆ ਭੱਠੇ 'ਤੇ ਚੜ੍ਹ ਕੇ।
ਅੱਛਾ ਜੀ, ਵਧੀਆ ਤੈਨੂੰ ਰੱਖੇ।
ਇੱਧਰ ਨਹੀਂ ਪੁੱਤ, ਇਹਨਾਂ ਦੇ ਵਿੱਚ ਆਵੇ। ਇਹਨੇ ਤਾਂ ਅੱਗ ਬਹੁਤ ਆਉਣੀ ਹੈ।
ਬਹੁਤ ਹੈ ਜੀ, ਬਹੁਤ ਟੈਂਪਰੇਚਰ ਆਉਂਦਾ ਜੀ।
ਮੈਂ ਕਰ ਮੈਨੂੰ
ਹੁਣ ਦੇਖੋ ਆਪਾਂ ਇੱਥੇ ਖੜੇ ਹੈਗੇ, ਆਪਾਂ ਨੂੰ ਹੁਣ ਸੇਕ ਲੱਗਣ ਲੱਗਿਆ ਹੈਗਾ।
ਹਾਂ, ਸੇਕ ਬਹੁਤ ਆ। ਹਾਂ,
ਇੱਥੇ ਪੈਂਦਾ ਵੀ ਕੋਈ
ਇਹਦੇ ਵਿੱਚ ਬਲਦੀ ਦਿਖਦੀ ਆ ਅੱਗ?
ਹਾਂ, ਦਿਖਦੀ ਹੈ, ਦਿਖਾਵਾਂ?
ਦਿਖਾਈ ਤਾਂ।
ਕੁੰਡੀ ਲਿਆਣਾ ਬੜਾ, ਦਿਖਾਓ ਇੱਕ ਵਾਰ।
ਇੱਧਰ ਹੈ ਕੋਈ ਸਾਈਡ ਤੇ ਹੈ।
ਇਹ ਸਾਰੇ ਵਿੱਚ ਬੜਾ ਹੈ ਸਿਸਟਮ ਹੈ।
ਹਾਂ ਜੀ, ਹਾਂ, ਆ ਦੇਖੋ।
ਬਹੁਤ ਟੈਂਪਰੇਚਰ ਹੈ।
ਬਹੁਤ ਹੈ ਜੀ, ਲਾਲ ਲਾਲ ਦਿਖ ਰਿਹਾ ਨਾ।
ਹਾਂ, ਉਹ ਦੇਖੋ ਵਿੱਚ ਚੱਠੇ ਪਏ,
ਇਹ ਬਾਈ ਉਹ ਇਹ ਚ ਇੰਟ ਜਾਉਂਗੇ ਬਾਈ, ਲਾਲ ਜਿਹਾ ਹੋਇਆ ਜਿਹੜਾ ਆਹ
ਹਾਂ ਜੀ, ਆ ਜੋ ਲਾਲ ਲਾਲ ਥੱਲੇ
ਉਹਦੇ ਵਿੱਚ ਇੱਟਾਂ ਪਈਆਂ, ਉਹ ਦੇਖ।
ਪਈਆਂ ਵੀ ਐ।
ਇੱਟਾਂ ਜਿਵੇਂ ਉਹ ਚਿਣੀਆਂ ਹੋਈਆਂ ਗੀਆਂ, ਉਵੇਂ ਲੱਗੇ ਗਏ ਆ।
ਹੁਣ ਇਹ ਪੱਕ ਰਹੀ ਐ ਇਸ ਟਾਈਮ ਇਹ।
ਕਦੇ ਆਪਣਾ ਫੋਨ ਗਿਰ ਗਿਆ ਨਾ ਉਹਦਾ ਕੁਝ
ਨਾ
ਬਾਈ, ਬਚਣਾ ਨਹੀਂ ਹੈਗਾ।
ਨਹੀਂ।
ਨਾ, ਫੋਨ ਨਾ ਗੇਲ ਨਹੀਂ ਆਪਣਾ, ਬਹੁਤ ਜ਼ਿਆਦਾ ਟੈਂਪਰੇਚਰ ਆ, ਖੜ ਨਹੀਂ ਹੁੰਦਾ, ਸੇਕ ਬਹੁਤ ਆ।
ਇੱਕ ਮਿੰਟ ਅੰਦਰ ਹੀ।
ਏਕਣਾ ਇੱਟਾਂ ਲਾਉਂਦੇ
ਜੇ ਆਪਾਂ ਨੂੰ ਕਾਫੀ ਦੇਰ ਖੜੇ ਰਹੇ ਨਾ, ਆਪਣੇ ਬੂਟ ਮੱਚਣ ਲੱਗ ਜਾਣੇ।
ਹਾਂ, ਨਹੀਂ ਪਤਾ ਹੀ ਲੱਗਦਾ, ਮੂੰਹ ਪਰ ਪੂਰਾ ਸੇਕ ਵੱਜ ਰਿਹਾ,
ਇਹਨਾਂ ਨੂੰ ਲੱਕੜ ਦੇ ਬਣੇ ਹੋਏ ਆ।
ਇਹ ਬਾਈ ਗਰਮੀਆਂ 'ਚ ਲੱਗੇ ਹੋਏ ਆ ਇਹਨਾਂ ਨੂੰ।
ਬਹੁਤ ਜ਼ਿਆਦਾ ਸੇਕ ਆ।
ਚਲੋ ਬਾਈ ਨੂੰ ਆਦਤ ਹੈ ਹਨਾ, ਕੰਮ ਮਜ਼ਦੂਰੀ ਤਾਂ ਕਰਨੀ ਯਾਰ, ਆਪਾਂ ਵੀ ਕਰਦੇ ਆ ਕੰਮ ਤੇ।
ਹਾਂ ਜੀ, ਮਜ਼ਦੂਰੀ ਵੀ ਕਰਨੇ ਹੈਗੇ। ਹਾਂ, ਆਪਾਂ ਵੀ ਕਰਦੇ ਹੈਗੇ।
ਪਾਪੀ ਪੇਟ ਦਾ ਸਵਾਲ ਹੈ।
ਸਹੀ ਗੱਲ ਆ ਬਾਈ, ਢਿੱਡ ਕਰਕੇ ਕਰਨਾ ਪੈਂਦਾ ਨਾ ਵੀ।
ਬਿਲਕੁਲ ਜੀ, ਬਿਲਕੁਲ।
ਤੇ ਵਧੀਆ ਬੰਦੇ ਆ ਵੀਰੇ।
ਚਲੋ ਪੁੱਤ। ਦੇਖੋ ਮਿੱਤਰੋ, ਉਰੇ ਖੜ ਨਹੀਂ ਹੁੰਦਾ ਹੁਣ, ਇੰਨਾ ਜ਼ਿਆਦਾ ਸੇਕ ਆ। ਥੱਲੇ ਭੱਠੀਆਂ ਬਲਦੀਆਂ, ਇੱਟਾਂ ਪੱਕ ਰਹੀਆਂ ਥੱਲੇ। ਉਧਰ ਉਹ ਕੱਚੀਆਂ ਇੱਟਾਂ ਬਣਦੀਆਂ ਉਹ ਸਾਹਮਣੇ। ਉਹ ਦੇ ਨੰਬਰ ਤੇ ਧੂੰਆਂ ਨਿਕਲਦਾ ਉੱਤੇ ਹੈ।
ਨਾ ਕੀ ਹੋ ਕੇ ਇੰਨਾ ਵੀ ਤੂੰ ਬੰਦ ਨਿੱਤਾ, ਇੰਨਾ ਵੀ ਤੂੰ ਬੰਦ ਨਿੱਤਾ।
ਹੈ ਦੇਖ ਲੈ, ਇੱਟਾਂ ਪੱਕਦੀਆਂ ਹਨਾ। 6600 ਨੂੰ ਕਹਿੰਦੇ ਆ ਅਸੀਂ ਦੂਜੇ ਭੱਠੇ ਤੇ ਆਏ ਤੇ ਇਹ ਉੱਪਰ ਤੇ ਵੀ ਇਹਨਾਂ ਨੂੰ ਕਿਹਾ ਵੀ ਚਲੋ ਭੱਠਾ ਦੇਖਦੇ ਆ। ਇਹ 6600 ਨੂੰ ਕਹਿੰਦੇ ਆ ਪਹੁੰਚ ਵਧੀਆ ਇੱਟ।
ਫਿਰ ਇਹ ਬਣ ਜਾਊਗੀ 6600 ਗੁਣਾ 6000, 39,600 ਜੀ।
39,600।
ਹਾਂਜੀ, ਤੇ ਦੂਈ ਦੇ ਵਿੱਚੋਂ ਤੁਹਾਨੂੰ ਮੈਂ 100 ਰੁਪਇਆ ਘਟਾ ਦੂੰਗਾ ਹੋਰ, ਉਹ ਲੱਗ ਜਾਊਗਾ 59 ਗੁਣਾ 6, ਯਾਨੀ ਕਿ 35,400।
ਤੂੰ ਹੀ
ਫਿਰ ਤਾਂ ਕੋਈ ਫਰਕ ਨਹੀਂ, ਆਹੀ ਲਵੇ ਫਿਰ ਤਾਂ ਵਧੀਆ ਹੀ ਲਾ ਲਵੇ।
700 ਰੁਪਇਆ ਹਜ਼ਾਰ ਮਗਰ ਫਰਕ ਪੈ ਰਿਹਾ ਜੀ, 700-800 ਦਾ ਫਰਕ ਪੈਣਾ ਜੀ।
ਹਾਂ ਹਾਂ, ਫਿਰ ਤਾਂ ਕੋਈ ਫਰਕ ਨਹੀਂ ਯਾਰ, ਫਿਰ ਤਾਂ ਵਧੀਆ ਹੀ ਲਵੇ।
ਹੁਣ ਕਿਹੜੀ
7 ਛੇ 42, 4400-4500 ਦਾ ਫਰਕ ਪੈਣਾ ਬਸ ਜੀ।
ਹੂੰ ਹੂੰ
ਚਾਰ ਦਾ ਫਰਕ ਪੈਂਦਾ ਫਿਰ ਰੋਜ਼ ਜ਼ਿਆਦਾ ਫਿਰ
ਨਾ ਹੁਣ ਕਿਹੜੀ ਲਈ ਹੈ ਚਾਚੇ ਨੇ ਫਿਰ?
4000 ਚਾਚੇ, ਫਿਰ ਵਧੀਆ ਲਾਉਣ ਦਾ ਵੀ ਫਾਇਦਾ ਹੈ।
ਬਾਹਰ ਹੀ ਲੱਗਣੀ ਯਾਰ ਬੜੀ
ਜੇ ਤਾਂ ਪਵੇ 10-12 ਹਜ਼ਾਰ ਦਾ ਫਰਕ ਫਿਰ ਤਾਂ ਮੰਨਿਆ ਵੀ।
ਹਾਂ,
ਬਾਹਰ ਹੀ ਲੱਗਣੀ ਹੈ।
ਬਾਹਰ ਲਾਉਣ ਨੂੰ ਲਾ ਸਕਦੇ, ਵਧੀਆ, ਕੋਈ ਚੱਕਰ ਨਹੀਂ ਹੈਗਾ,
ਲੱਗਣੀ ਤਾਂ ਬਾਹਰ ਆ।
ਹਾਂ,
ਪਰ ਡਿਫਰੈਂਸ
ਨਾ ਚਾਚੇ, ਹੁਣ ਤੇਰੀ ਸਲਾਹ ਕਿਹੜੀ ਇੱਟ ਲੈਣ ਦੀ ਆ ਹੁਣ, 6000 ਵਾਲੀ ਜਾਂ ਫਿਰ?
ਚੱਲ।
6600 ਵਾਲੀ।